ਗੁੱਡ ਮਾਰਨਿੰਗ ਹੈ ਜੀ ਇੱਕ ਨਵੇਂ ਵਲੌਗ ਦੇ ਵਿੱਚ। ਤੇ ਕੁਦਰਤ ਰਾਣੀ ਸਾਡੀ ਉੱਠੀ ਹੈ ਤੇ ਹਜੇ ਚੂੰ ਚੂੰ ਕਰੀ ਜਾਂਦੀ ਹੈ। ਕੁਦਰਤ, ਤੈਨੂੰ ਇੱਕ ਚੀਜ਼ ਦਿਖਾਵਾਂ, ਆਓ ਦੇਖ। ਅੰਬ ਓਏ, ਚਾਰੀ ਅੰਬ ਆ ਹੈ, ਚਾਰੀ ਅੰਬ ਆ ਕਿ ਦੂਜੇ ਆ? ਆਪਾਂ ਨੂੰ ਕੱਟਾਂਗੇ ਫਿਰ ਚਾਰ, ਮੈਨੂੰ ਲੱਗਦਾ ਚਾਰੀ ਅੰਬ ਹੀ ਆ। ਅਮਰਤ, ਅਮਰਤ, ਆ ਚਾਰੀ ਅੰਬ ਆ ਚਾ, ਇਹ ਮਿਲ ਜਾਂਦੇ ਇੱਥੋਂ? ਇਹ ਕੌਣ ਲੈ ਕੇ ਆਵਾਂ? ਲੈ ਵੀ ਦੇਖੋ, ਕੈਨੇਡਾ 'ਚ ਚਾਰੀ ਅੰਬ ਵੀ ਮਿਲ ਜਾਂਦੇ ਆ। ਤੇ ਹੁਣ ਇਹਨੂੰ ਕੱਟ ਕੇ ਚਾਰ ਪਾਵਾਂਗੇ ਇਹਦਾ। ਮੈਂ ਕੱਟੂਗਾ ਇਹਨਾਂ ਨੂੰ। ਤੂੰ ਹੈ ਪਤਾ ਨਹੀਂ, ਮੈਂ ਤਾਂ ਪਹਿਲੀ ਵਾਰ ਦੇਖਿਆ। ਕੁਦਰਤ, ਤੂੰ ਕੱਟੇਗਾ? ਲੈ ਫਿਰ ਕਿਚਨ 'ਚ ਖੇਡ ਲੈ ਤੂੰ ਆਪਦੇ, ਮੈਨੂੰ ਚਾਹ ਬਣਾ ਕੇ ਦੇ ਡੈਡੀ ਨੂੰ ਹੁਣ। ਲੈ ਬਣਾ ਦੇ ਚਾਹ ਡੈਡੀ ਨੂੰ ਹੁਣ। ਬਣਾ ਕੇ ਦੇਂਗਾ ਕਿ ਨਹੀਂ? ਸੁੱਤੀ ਵੀ ਉੱਠੀ ਰੋਈ ਜਾਂਦੀ ਆ। ਨੋ ਆ ਜਾ ਮੇਰਾ ਪੁੱਤ, ਆ ਜਾ। ਲੈ ਦਈਏ, ਕਹਦੇ ਹੈਲੋ ਰਿਓ। ਤੈਨੂੰ ਵੀ ਲੈ ਦਈਏ ਇੱਕ ਛੋਟਾ ਜਿਹਾ ਡੋਗੀ। ਜਵਾਕਾਂ ਦਾ ਵੀ ਕੁੱਤਿਆਂ ਨਾਲ ਇੱਥੇ ਇੰਨਾ ਕੁ ਜ਼ਿਆਦਾ ਪਿਆਰ ਹੈਗਾ ਨਾ। ਬਾਉ
ਹੱਥ ਧੋ ਲਓ ਪਾਣੀ ਸੀ।
ਰਿਓ, ਤੂੰ ਹੈਲੋ ਰਿਓ, ਹੈਲੋ।
ਕੁਦਰਤ ਪੁੱਤ ਜੇ ਉਹਨੇ ਦੰਦੀ ਵੱਢੀ।
ਚਲ ਆ ਚਲੀਏ ਹੁਣ, ਬਹੁਤ ਖੇਡ ਲਿਆ, ਜਾ ਆ ਚਲੀਏ ਜਰਾ। ਉਹ ਤੇਰੀ ਤੇਰੀ ਉਹਦੀ ਮੈਚਿੰਗ ਹੋ ਗਈ, ਵਾਈਟ ਵਾਈਟ
ਬਾਈ ਕਰ ਦੇ ਰਿਓ ਨੂੰ ਕਿ ਰਿਓ ਮੈਂ ਨਮ ਨਮ ਕਰਕੇ ਆਉਣਾ। ਵਾਓ, ਕੁਦਰਤ ਬਲੈਕ ਐਂਡ ਵਾਈਟ ਰਿਓ ਵਾਲੀ ਮੈਚਿੰਗ।
ਆ, ਸੇਮ ਟੂ ਸੇਮ ਬਲੈਕਿੰਗ ਹੋ ਗਈ ਹਨਾ।
ਹਮ ਰਿਓ ਨੂੰ ਅਜੇ ਸਾਗ।
ਕਦੋਂ ਕੁੱਦੀ ਕੁੱਦੀ ਕੀ ਖਾਣਾ ਏ? ਸਾ ਸਾ ਖਾਣਾ
ਅੰਬ ਦੀਆਂ ਮਿਰਚਾਂ। ਅੰਬ ਦੀਆਂ ਮਿਰਚਾਂ। ਤੁਹਾਡੀ ਰੇੜੀ ਲਵਾ ਦੀ ਅੰਬ ਦੇ ਅਚਾਰ ਦੀ।
ਲਾ ਲਿਆ ਕਰੀ ਉਹਦੀ ਹੈਲਥੀ। ਉਹ ਰੇੜੀ ਲਾਉਂਦੇ ਆ
ਕਾਹਦੀ? ਮੇਰੀ ਗੋਲ ਗੱਪਿਆਂ ਦੀ।
ਜੇ ਲਾਉਣੀ ਤਾਂ ਇੱਥੇ ਸਟਾਲ ਲਾ ਲਿਆ ਕਰੋ, ਸਹੀ ਗੱਲ ਹੈ। ਬਰਗਰ ਜਾਂਦੇ ਨਾ ਹੋਰ ਹੋਰ ਕੀ, ਕੱਚਾ ਜੰਪ ਚੱਕ ਲਿਆ ਉਹਦਾ ਸ਼ਾਟ।
ਗਲ ਗਿਆ। ਲੈ ਲੈ ਲੈ
ਆ ਤੂੰ ਆ ਕੇ ਇੱਥੇ ਬੈਠੀ ਆਂ, ਅੰਬੀ ਗਲਿਆ ਨਿਕਲ ਆ ਵੀ ਦੇਖੋ
ਲੈ, ਮੈਂ ਜਾ ਵੀ ਪੜੂੰਗੀ ਫੇ
ਜਾਈ ਨਹੀਂ ਕਿੱਥੇ।
ਅੰਦਰ ਗੋਲ ਗੱਪੇ ਖਾ ਲੂੰ ਜਾ ਕੇ।
ਹੂੰ, ਚਲੋ ਜੀ, thank you, ਧੰਨਵਾਦ ਬਹੁਤ ਬਹੁਤ।
ਤੂੰ ਧੱਕਾ ਨਹੀਂ।
ਇਹ ਇੱਥੇ ਰੱਖ ਦੂਗਾ।
ਤੂੰ
ਇੱਕ ਸ਼ਾਟ ਲਈ ਆਪਾਂ ਬਲੌਗ ਕੱਟ ਲਿਆ, ਠੀਕ ਹੈ।
ਹੂੰ ਉਹਦੇ ਨੂੰ ਅੰਬ ਮੁੱਕ ਜਾਣੇ ਆ ਜਦੋਂ ਸੌ ਆਇਆ।
ਮੁੜ ਕੇ ਅੰਬ ਗਿਆ ਦੇਖ, ਉਹੀ ਤਾਂ ਗੱਲ, ਉਹਨੂੰ ਅੰਬ ਮੁੱਕ ਗਏ। ਓਕੇ, ਹੁਣ ਹੋ ਗਿਆ।
ਬਾਲੇ ਵੱਡੇ ਵੱਡੇ ਫਾੜੇ ਕੀਤੇ ਮੈਨੂੰ ਤਾਂ ਲੱਗਦਾ ਕਿ ਨਹੀਂ।
ਹਾਂ, ਉਹ ਕਹਿੰਦੇ ਫਿਰ ਬਾਲਾ ਕਾਚਰ ਵਿਚਰ ਹੁੰਦਾ
ਆਪਾਂ ਨੂੰ ਤਾਂ ਕੀ ਪਤਾ, ਪਾਉਣ ਵਾਲੇ ਨੂੰ ਪਤਾ ਹੋਣਾ।
ਜੀ। ਮੈਂ ਸਿਰਾ ਲੱਗਿਆ ਪਿਆ ਨਾ,
ਚੱਕੋ, ਇਹ ਕਾਣਾ ਗਾ,
ਉਹ ਮੰਮੀ ਦੇਖ ਕੇ ਕੱਢਦੀ ਨੇ, ਕਾਣਾ ਨਹੀਂ ਹੈਗਾ, ਥੋੜਾ ਕਿਰਿਆ ਵਾਧਾ।
ਇਹ ਪੱਕਾ ਅੰਬ ਆ।
ਸਹੀ ਹੈ ਨਾ?
ਇੰਡੀਆ ਦੇ ਨਿੱਕੀਆਂ ਨਿੱਕੀਆਂ ਅੰਬੀਆਂ ਹੁੰਦੀਆਂ ਸੀ।
ਸਹੀ ਹੈ ਨਾ?
ਯਾ ਯਾ ਫੱਟੀ ਜੀ ਦੋ ਪਾੜੇ ਕਰਤੀ ਹੈ ਨਾ।
ਉਹ ਫਿਰ ਲੰਬਾਈ ਜਿਸ ਨੇ ਇੱਧਰੋਂ ਨਹੀਂ ਟੇਢੀ ਕੱਟੀ ਜਾਂਦੀ। ਉਹਨੂੰ ਚੰਗੀ ਤਰ੍ਹਾਂ ਧੋ ਕੇ ਉਹ ਤੋਂ ਬਾਅਦ ਬਸ ਅਚਾਰ ਪਾ ਦੇਣਾ ਆਪਾਂ।
ਹੂੰ ਧੋ ਕੇ ਸੁਕਾ ਕੇ।
ਹਾਂ, ਆਪਾਂ ਹੁਣ ਕੰਮ ਚਲਾ ਲੈਣਾ ਅਚਾਰ ਪਾਉਣਾ
ਵਧੀਆ। Food channel.
Food 'ਚ।
ਮੈਂ ਤਾਂ ਗੋਲ ਗੱਪੇ, ਮੇਰਾ ਤਾਂ ਗੋਲ ਗੱਪਿਆਂ ਦਾ ਤੇ ਕੁਲਚਿਆਂ ਦਾ
ਚਲ ਤਾਂ ਬਸ ਕਰ,
ਤੇ ਬਰਗਰ।
ਵੜ ਦੂਗੀ।
ਤੂੰ ਵੀ ਨਾ ਉਂਗਲੀ ਆਪਦੀ ਵਢਾ ਲਈ, ਤਿੱਖਾ ਬਹੁਤ ਆ। ਮੈਂ ਜੇ ਫਾੜੀਆਂ ਮੈਂ ਵੱਡੀਆਂ ਹੋਈਆਂ ਦੱਸਦੀ, ਆਪਾਂ ਛੋਟੀਆਂ ਕਰ ਦਾਂਗੇ।
ਦੇਖਦੀ ਆ ਜਿਹੜੀ ਕੋਈ ਆਹ ਤਾਂ ਲੋਟ ਆ,
ਠੀਕ, ਉਹਨਾਂ 'ਚ ਵੱਡੀ ਤਾਂ ਨਹੀਂ ਹੈਗੀ ਕੋਈ?
ਉਹ ਤਾਂ ਲੋਟ ਲੱਗਦਾ।
ਜੇ ਵਿੱਚ ਹੋਇਆ ਤਾਂ ਦੱਸ ਦਿਓ, ਕਰ ਦਾਂਗੇ ਛੋਟੀਆਂ।
ਕਿੰਨਾ ਅੰਬਾਂ ਵਾਲਾ।
ਕਿੰਦਾ ਅੰਬਾਂ ਵਾਲਾ? ਕਿਉਂ ਕਿੰਦਾ ਸਰੀ ਵਾਲਾ ਬਈ।
ਆਹ ਜਿਹੜੇ ਲੰਮੇ ਲੰਮੇ
ਆਏ ਮਾਂ ਉਂਗਲੀ ਨਾ ਕਰੇ ਨੇ ਦਾਹ ਚਲਾ। ਮੈਂ ਤਾਂ ਅੱਗੇ ਬਹੁਤ ਹੋ ਗਿਆ, ਮੈਂ ਕਿਹਾ ਉਂਗਲੀ ਨਾ ਕਰ ਲੈ ਮੂਰੇ।
ਮੈਂ ਚਲਾ ਦੇਣਾ ਤਾਂ
ਲੈ ਵੀ ਅੰਬਾਂ ਦਾ ਡਨ ਹੋ ਗਿਆ, ਹੁਣ ਸੁਕਾ ਕੇ ਇੱਥੇ ਚਾਰ ਪਾਵਾਂਗੇ।
ਇਹਨੇ ਵਧੀਆ ਕੱਟਤੇ ਆ। ਪਹਿਲਾਂ ਤਾਂ ਐਂ ਲੱਗਦਾ ਸੀਗਾ ਵੀ ਲੋਟ ਆਉਣਗੇ,
ਕੱਲ ਨੂੰ ਮੈਂ ਜਾਣਾ ਹੈਗਾ ਕੰਮ ਤੇ, ਮੈਂ ਕਿਹਾ ਚੱਲ ਇਹ ਕੰਮ ਕਰ ਦਈਏ ਜਾਂਦੇ ਜਾਂਦੇ।
ਪਰ ਹੁਣ ਜਦੋਂ ਅੰਮ੍ਰਿਤ ਨੇ ਮਸਾਲਾ ਚਾਰ ਲਾਇਆ ਫਿਰ ਇਹ ਬਣਾ ਲੂਗੀ।
ਹੂੰ
ਜਦੋਂ ਮਸਾਲੇ ਲਾਉਣ ਲੱਗੇ ਉਦੋਂ ਅੰਮ੍ਰਿਤ ਬਣਾ ਲੂਗਾ।
ਕੌਣ
ਮੰਮੀ ਪੂਰਾ ਬਲੌਗ ਕਹਿੰਦੀ ਹੈ, ਜਦੋਂ ਮੈਂ ਅਚਾਰ ਪੂਰਾ ਪਾਇਆ ਫਿਰ ਮੈਂ ਬਣਾ ਦੂੰ।
ਆਪਾਂ ਮੰਮੀ ਹੁਣਾਂ ਦਾ ਚੈਨਲ ਖੋਲ ਦੇਣਾ ਆਪਾਂ
ਆ ਭੈਣ ਜੀ, ਪਾਣੀ ਬੰਦ ਕਰ ਦਿਓ।
ਫੂਡ ਵਾਲਾ। ਤੇ ਪਹਿਲਾਂ ਬਣਾ ਕੇ ਹਟੇ ਵੀ ਗੋਲ ਗੱਪੇ, ਗੋਲ ਗੱਪੇ ਬਣਾਈ ਅਮਰਤ ਨੇ ਤੇ ਚਾਰ ਪਾਊ ਮੰਮੀ। ਗੋਲ ਗੱਪੇ ਬਹੁਤ ਸਵਾਦ ਸੀਗੇ।
ਖਾਣ ਤੇ ਮੇਰਾ ਕੋਈ ਕੰਮ ਨਹੀਂ ਆ ਪਾਉ।
ਇੱਧਰ ਮਾਤਾ ਦੂਜੀ ਵੀ ਆ ਗਈ। ਮਾਂ ਠੀਕ ਆ, ਦੇਖ ਲੈ ਹੈਂ, ਠੀਕ ਆ।
ਦੇਖ ਕਰ ਠੀਕ ਹੈ, ਵਧੀਆ, ਠੀਕ ਆ, ਬਹੁਤ ਸੋਹਣਾ। ਹੂੰ।
ਤੁਹਾਨੂੰ ਜਾਣਨ ਲੱਗ ਗਏ ਹੋਣੇ ਤੇ ਤੁਰੇ ਫਿਰੇ ਕਹਿੰਦੇ ਆਂਟੀਆਂ ਉਹੀ ਲੱਗਦੀਆਂ।
ਹਾਂ।
ਕਿੰਦੇ ਦੀਆਂ ਮੰਮੀਆਂ।
ਕਿੰਦੇ ਦੀਆਂ ਮੰਮੀ, ਕਿੰਦੇ ਦੀਆਂ ਮੰਮੀਆਂ।
ਆ ਫੱਟੀ ਪਾੜ ਗਈ।
ਪਾੜਤੀ ਉਹਨੇ ਮਾਰ ਮਾਰ ਕੇ, ਪਿੱਛੋਂ ਚਾਰ ਕੰਬ ਕੱਟੇ ਮਾਰ ਕੇ ਪਾੜਤੀ ਫੱਟੀ ਉਹਨੇ।
ਆਪਣੀ
ਵਿੱਚ ਕਿ ਨਾ ਲੱਕੜੀ ਦੇ ਟੋਟੇ ਸੀਗੇ ਤਾਂ ਕਰ ਆਏ ਉਹ।
ਹੋਣਗੇ, ਮੈਂ ਕਿੱਟ ਜਾਂਦਾ ਨਹੀਂ ਗਿਆ।
ਉਹ ਨਾ ਲੰਬਾਈ 'ਚ ਸੀਗੀ ਉਹ, ਰੇਸ਼ੇ ਉਵੇਂ ਕਰਕੇ ਦਸ ਵਜੇ ਉਵੇਂ ਪਾਟ ਗਈ, ਫਿਰ ਮੈਂ ਟੇਢੇ ਲੋਟ ਕੀਤਾ ਉਵੇਂ, ਤਾਂ ਕਰਕੇ ਸੀਗਾ।
ਵਿੱਚ ਆਉਂਦੇ ਸੀਗੇ ਉਹ ਟੋਟੇ।
ਆ ਤਾਂ ਮੈਂ ਖਾ ਹੀ ਲੈਣਾ ਗਾ।
ਤੇ ਜਿਹੜੇ ਚੰਗੇ ਆ ਕੱਢ ਲੈ, ਖਾ ਲਾ ਫਿਰ। ਆਹ ਦੇਖ ਕਿਵੇਂ ਖਾਣ ਨਾਲ ਮਿੱਠਾ।
ਨਹੀਂ ਨਹੀਂ, ਇਹ ਤਾਂ ਉਹ ਆ ਖਾਓ।
ਮਿੱਠੇ ਹੁੰਦੇ ਆ।
ਇੱਕ ਕੱਚਾ ਅੰਬ ਕੱਟਿਆ ਮੈਂ, ਇੱਕ ਚਟਨੀ ਬਣਾਉਣੀ ਆ।
ਜਿਹੜੇ ਪੱਕੇ ਹੈਗੇ ਉਹ ਆ, ਜਿਹੜੇ ਦੂਜੇ ਤਾਂ ਫਿਰ ਦੰਦ ਖੱਟੇ ਕਰਨ ਵਾਲਾ ਕੰਮ ਹੀ ਆ।
ਕਿਵੇਂ ਦੇ? ਚਟਨੀ ਬਣਾਵਾਂਗੇ ਇਹਦੀ ਆਪਾਂ ਕੱਲ ਨੂੰ। ਅੱਜ ਨਹੀਂ ਜੀ ਕਰਦਾ ਕੁਛ ਬਣਾਉਣ।
ਖੱਟੇ ਅੰਬਾਂ ਦੀ ਚਟਨੀ ਹੈ।
ਕੱਚੇ ਅੰਬ ਦੀ ਚਟਨੀ।
ਕੱਚੇ ਅੰਬ ਦੀ ਬਹੁਤ ਵਧੀਆ ਬਣਦੀ ਆ।
ਚਲੋ ਦੇਖ ਲਾਂਗੇ।
ਇਹ ਕਿਹੜਾ ਦੂਜਾ ਹੋਣਾ।
ਅਮਰਤ ਕੱਟ ਦੂੰਗਾ ਹੁਣ, ਇਹ ਅਮਰਤ ਦੀ ਡਿਊਟੀ ਆ ਹੁਣ। ਅਮਰਤ ਜਿਹੜੇ ਰਹਿ ਗਏ ਕੱਟਦੇ ਸਾਰੇ।
ਮੰਮੀ, ਇਹ ਕੀ ਹੈ ਖਾਣ ਵਾਲਾ?
ਕੈਨੇਡਾ ਦੇ ਵਿੱਚ ਸਾਂਭਿਆ ਹੋਇਆ ਦੇਸੀ ਪਰਦੇਸੀ, ਪਰਦੇਸੀ ਨਹੀਂ ਦੇਸੀ ਮਾਹੌਲ ਬਾਈ। ਅੰਬਾਂ ਦਾ ਅਚਾਰ ਕਹਿੰਦੇ ਪੈ ਰਿਹਾ, ਅੰਬ ਦਾ ਅਚਾਰ।
ਦੇਸੀ ਮੋਹ।
ਇੱਧਰ ਕਹਿੰਦੇ ਲੱਕੜ ਦੇ ਕਰਤੇ ਦੋ ਟੋਟੇ ਠਾਠਾ ਮਾਰ ਕੇ, ਤੇ ਜੇ ਕਿਸੇ ਨੂੰ ਚਾਹੀਦਾ ਹੋਵੇ ਦੱਸ ਦੇ।
ਇਹ ਕੰਮ ਚੋਰੀ ਕਰ ਲਿਆ, ਇਹ ਕੰਮ ਰੱਖ ਲੈ, ਚਟਨੀ ਕੁੱਟਾਂਗੇ।
ਇਹਦਾ ਕੀ ਬਣਾਉਣਾ? ਹੋਰ ਵੀ ਪਏ ਆ ਵਿੱਚੋਂ ਜਿਹੜੇ ਨਹੀਂ ਜ਼ਿਆਦਾ ਕਰੇ ਵੇ ਆ।
ਇਹ ਇਹ ਤਾਂ ਖਾਦਾ ਜਾਊਗਾ।
ਇਹ ਟੋਟੇ ਕਰ ਲਾ ਜਿਹੜਾ ਜਿਹੜਾ ਵੀ।
ਹੈ
ਮੰਮੀ, ਇਹ ਤਾਂ ਬਾਹਲਾ ਬਾਹਲਾ ਪੱਕਿਆ ਗਿਆ ਆ ਤਾਂ ਖਾਣਾ।
ਕਿੰਨੇ ਕਿਲੋ ਬਣ ਜੂ ਵੀ?
ਪਤਾ ਨਹੀਂ, ਇਹ ਤਾਂ ਬਣੇ ਤੇ ਹੀ ਜਾਣੀ ਹੈ ਹੁਣ।
ਬੱਲੇ, ਹੱਥ ਨਾਲ ਉਂਗਲਾਂ ਨਾ ਲਾ ਲਈ ਮਾਂ
ਮੰਮੀ, ਨੇੜੇ ਲੱਗਦੀ ਹੁਣ ਮੜ ਕੇ।
ਮਾਂ ਉਂਗਲੀ ਨਾ ਮੂਹਰੇ ਕਰ ਲਈ ਫੱਟੀ ਦੇ ਕਿਤੇ।
ਹੁਣ ਤਾਂ ਇਹਦਾ ਪਤਾ ਹੀ।
ਲਓ ਵੀ ਮਿੱਤਰੋ, ਗਰਮਾ ਗਰਮ ਚਾਹ ਪੀਂਦੇ ਹੋਏ ਚੁਸਕਿਆਂ ਲੈਂਦੇ ਚੱਲੇ ਆਪਾਂ ਕੰਮ ਤੇ। ਤੇ ਅੰਬ ਦਾ ਅਚਾਰ ਆਪਾਂ ਜਿਹੜਾ ਕੱਲ ਕੱਟਿਆ ਸੀਗਾ, ਤੇ ਇਹਦਾ ਮੰਮੀ ਹੁਣਾਂ ਨੇ ਪਾ ਦੇਣਾ ਅੱਜ ਅਚਾਰ। ਅੱਜ ਵੀ ਰਾਹ ਦੇ ਵਿੱਚ ਇੰਨੀ ਕੁ ਬੁੱਕ ਖਰਾਬ ਹੋਈ ਨਾ, ਲੌਂਗ ਵੀਕਐਂਡ ਕਰਕੇ ਇੰਨਾ ਜ਼ਿਆਦਾ ਰਸ਼ ਸੀਗਾ। ਹਜੇ ਕੈਲਗਰੀ ਆਪਾਂ ਪਹੁੰਚੇ ਵੀ ਨਹੀਂ ਤੇ ਚਾਰ ਮਿੰਟਾਂ ਦੀ ਬੁੱਕ ਰਹਿ ਗਈ। ਦਵਾ ਦਾ ਇਹਨੂੰ ਸਲੀਪ ਚ ਪਾ ਦਈਏ, ਨਹੀਂ ਤਾਂ ਲਾਲ ਹੋ ਜਾਣਾ ਇਹਨੇ। ਤੇ ਜੇ ਪਹਿਲਾਂ ਮੁੱਕ ਜਾਂਦੀ ਬਾਬੇ, ਉਹ ਟਿਕਾਣੇ ਵੀ ਨਹੀਂ ਲੱਗਣਾ ਸੀਗਾ। ਆਹ ਪੰਪ ਦੇ ਟਿਕਾਣੇ ਲੱਗੇ ਆਪਾਂ, ਚਾਰ ਮਿੰਟ ਬੁੱਕ ਰਹਿੰਦੀ ਚ। ਆਹ ਚੱਕਰ ਪੈਂਦਾ ਬੁੱਕਾਂ ਦਾ, ਤੇ ਨਹੀਂ ਤਾਂ ਕੋਈ ਰਾਹ ਦੇ ਵਿੱਚ ਕੋਈ ਸਪੌਟ ਵੀ ਨਹੀਂ ਆਉਂਦਾ ਸੀ ਖੜਨ ਨੂੰ। ਤਾਂ ਕਰਕੇ ਜੀ ਪੀ ਐਸ ਤੇ ਮੈਪ ਲੈ ਕੇ ਨਾ ਪੂਰਾ ਪੂਰਾ ਕੰਮ ਖਿੱਚ ਕੇ ਰੱਖਿਆ। ਤੇ ਇੱਥੇ ਪਾਵਾਂਗੇ ਆਪਾਂ ਸਲੀਪ ਤੇ ਤੜਕਿਓ ਤੁਰਦੇ ਆਂ, ਫਿਰ ਤੜਕਿਓ ਕਰਦੇ ਆਪਾਂ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਗੁੱਡ ਮਾਰਨਿੰਗ। ਤੇ ਅਗਲੇ ਦਿਨ ਦੇ ਵਿੱਚ ਤੁਹਾਨੂੰ ਤੇ ਰਾਤ ਆਪਾਂ ਆ ਗਏ, ਤੁਸੀਂ ਦੇਖਿਆ ਹੁਣ ਆਪਾਂ ਆਹ ਪੰਪ ਤੇ ਹੀ ਖੜੇ ਸੀਗੇ। ਤੇ ਟਾਈਮ ਹੋ ਗਿਆ ਜੀ ਤੜਕੇ ਦੇ ਵੱਜ ਗਿਆ ਛੇ Surrey ਦੇ ਵਿੱਚ, ਤੇ ਕੈਲਗਰੀ ਏਰੀਆ ਦੇ ਵਿੱਚ ਵੱਜ ਗਏ ਬਾਬੇ ਤੜਕੇ ਦੇ ਸੱਤ। ਤੇ ਲੈ ਕੇ ਬਾਬੇ ਦਾ ਨਾਂ ਇੱਥੋਂ ਚੱਲਣ ਲੱਗਿਆ। ਇੱਕ, ਦੋ, ਤਿੰਨ ਤੇ ਸੱਤ ਗੱਡੀਆਂ ਕਿ ਛੇ ਆ, ਛੇ ਗੱਡੀਆਂ ਬਾਈ ਲੱਦੀ ਫਿਰਦਾ।
ਤੇ ਇਹ ਵੀ ਰਾਤ ਹੀ ਆ ਕੇ ਰੁਕਿਆ ਸੀਗਾ, ਇਹਦੀ ਬੁੱਕ ਹਜੇ ਚੱਲੀ ਨਹੀਂ ਹੋਣੀ। ਤੇ ਆਪਣੀ ਬੁੱਕ ਬਾਈ ਜੀ ਗਈ ਹੈ ਚੱਲ, ਤੇ ਇੱਥੋਂ ਚੱਲਦੇ ਆ। ਤੇ ਅੱਜ ਹੈਗਾ ਜੀ ਆਪਣਾ ਡਿਲੀਵਰੀਆਂ ਵਾਲਾ ਦਿਨ। ਇੱਧਰਲੇ ਪਾਸੇ ਹੈਗਾ ਆਪਣਾ ਕੈਲਗਰੀ, ਤੇ ਮਾੜਾ ਸੂਰਜ ਦੇਖੋ, ਤੜਕੇ ਅੱਗ ਭਰਾਉਣ ਲੱਗ ਗਿਆ, ਇੰਨਾ ਟੈਂਪਰੇਚਰ ਆ। ਤੇ ਬਾਕੀ ਹੁਣ ਆਪਾਂ ਚੱਲਾਂਗੇ, ਅੱਜ ਆਪਣਾ ਸਾਰਾ ਦਿਨ ਡਿਲੀਵਰੀਆਂ ਦਾ ਦਿਨ ਆ ਤੇ ਖਿੱਚ ਕੇ ਡਿਲੀਵਰੀਆਂ ਕਰਨੀਆਂ ਪੈਂਦੀਆਂ ਜਿਹੜੇ ਦਿਨ ਆਪਣੀਆਂ ਡਿਲੀਵਰੀਆਂ ਹੁੰਦੀਆਂ, ਤੁਹਾਨੂੰ ਪਤਾ ਹੀ ਆ। ਤੇ ਜਿੰਨਾ ਕੁ ਬਲੌਗ ਬਣਿਆ ਤੁਹਾਡੇ ਨਾਲ ਬਾਈ ਜਰੂਰ ਸਾਂਝਾ ਕਰਾਂਗੇ। ਤੇ ਆਜੋ ਫਿਰ ਪੰਪ ਤੋਂ ਪਾਉਣੇ ਚੱਲ, ਤੇ ਤੁਸੀਂ ਵੀ ਓਨਾ ਟਾਈਮ ਆਪਣਾ ਸਬਸਕ੍ਰਾਈਬ ਵਾਲੇ ਬਟਨ ਤੇ ਬਾਈ ਜੀ ਰੱਖ ਲਓ ਹੱਥ, ਤੇ ਕਰਦੇ ਅੱਜ ਵਾਲਾ ਬਲੌਗ ਆਪਾਂ ਇੱਥੋਂ ਸਟਾਰਟ। ਘੋੜੇ ਕਿੱਧਰ ਸੜਕ ਤੇ ਭੱਜੇ ਫਿਰਦੇ ਆ, ਮਾਰਨਗੇ ਛਾਲ। ਅੱਛਾ, ਪੱਕੇ ਹੀ ਰਹਿੰਦੇ ਆ, ਉਹਨਾਂ ਨੂੰ ਪਤਾ ਬਾਈ ਲਾਂਘਾ ਇੱਧਰ ਦੀ ਹੈਗਾ। ਉਹ ਸਾਹਮਣੇ ਖੇਤਾਂ ਵਿੱਚ ਫਿਰਦੇ ਆ, ਪੱਕੇ ਘੋੜੇ ਫਿਰਦੇ ਆ ਇੱਧਰ ਨੂੰ, ਉਹਨਾਂ ਨੂੰ ਪਤਾ ਸੀਗਾ ਵੀ ਲਾਂਘਾ ਇੱਧਰ ਦੀ ਹੈਗਾ। ਨਾਲ ਬਸ਼ੇਰੀਆਂ ਆਹ ਮਾਰਦਾ ਛਾਲਾਂ ਡੱਬਾ ਚੰਬਾ ਚੰਬਾ ਲੱਗਦਾ ਮੈਨੂੰ, ਉਹ ਫਿਰਦੇ ਅੱਧੀਆਂ ਘੋੜੀਆਂ ਸਾਹਮਣੇ। ਲਓ ਜੀ, ਪੰਜ ਮਿੰਟ ਰੁਕੇ ਸੀਗੇ, ਲੱਤਾਂ ਲੁੱਤਾਂ ਸਿੱਧੀਆਂ ਕਰ ਲਈਏ। ਤੇ ਮਾੜਾ ਚੈੱਕ ਕਰੋ ਬਈ ਕਿਹੜੇ ਸ਼ਹਿਰ ਆਪਾਂ, ਸੌਰੀ, ਕਿਹੜੀ ਪ੍ਰੋਵਿੰਸ ਦੇ ਵਿੱਚ ਆਪਾਂ ਐਂਟਰ ਕਰ ਗਏ ਹਾਂ। ਲਓ ਜੀ, ਜੰਗਲਾਂ ਚੋਂ ਨਿਕਲਦੇ ਹੋਏ ਤੇ ਆਪਾਂ ਸਿੱਧਾ ਆ ਗਏ ਹਾਂ ਅਲਬਰਟਾ ਸਿਟੀ ਦੇ ਵਿੱਚ, ਅਲਬਰਟਾ ਪ੍ਰੋਵਿੰਸ ਦੇ ਵਿੱਚ ਐਂਟਰ ਕਰਕੇ। ਤੇ ਜਦੋਂ ਤੁਹਾਨੂੰ ਚਾਰੇ ਪਾਸੇ ਕਣਕ ਤੇ ਸਰੋਂ ਦਿਸਣ ਲੱਗ ਜੇ, ਸਮਝ ਲਓ ਅਲਬਰਟਾ 'ਚ ਐਂਟਰ ਕਰਕੇ ਬੀਸੀ ਟੱਪ ਗਏ। ਤੇ ਕਣਕਾਂ ਕੁਣਕਾਂ ਯਾਰ ਸਮਝ ਲਓ ਰੰਗ ਜਿਹਾ ਵਟਾ ਚੱਲੀਆਂ। ਤੇ ਇੱਧਰਲੇ ਪਾਸੇ ਦੇਖੋ, ਆ ਸਾਰੀ ਕਣਕ ਬੀਜੀ ਆ, ਤੇ ਆਪਣੇ ਸੱਜੇ ਪਾਸੇ ਸੀਗੇ ਸਰੋਂ ਦੇ ਖੇਤ। ਆਹ ਚੱਕਰ ਪੈਂਦਾ ਗਰਮੀਆਂ 'ਚ, ਜਿੱਥੇ ਜਾਂਦੇ ਆ ਉੱਥੇ ਹੀ ਬਈ ਕੰਸਟਰਕਸ਼ਨ, ਜਿੱਥੇ ਜਾਂਦੇ ਆ ਉੱਥੇ। ਆਹ ਹੁਣ ਡੌਕ ਤੇ ਬੈਕ ਕਰਨਾ ਸੀਗਾ, ਮੈਨੂੰ ਲੱਗਦਾ ਵੀ ਆਸੇ ਪਾਸੇ ਹੀ ਲਾਉਣਾ ਪੈਣਾ। ਇੱਧਰ ਦੀ ਨਿਕਲੂ ਟਰੱਕ, ਦੇਖਦੇ ਆ ਨਿਕਲ ਜੂ, ਨਹੀਂ ਤਾਂ ਪੰਗਾ ਨਾ ਪੈ ਜੇ। ਜਿੰਨਾ ਦਾ ਸਟੋਰ ਆ ਨਾ, ਉਹ ਵੀ ਅੱਕਿਆ ਪਿਆ, ਕਹਿੰਦਾ ਯਾਰ ਇੰਨੀ ਸਲੋ ਕੰਸਟਰਕਸ਼ਨ ਕਰਦੇ ਨਾ, ਕਹਿੰਦੇ ਕੰਮ ਕੁਛ ਵੀ ਨਹੀਂ ਹੈਗਾ, ਕਹਿੰਦੇ ਪਤਾ ਨਹੀਂ ਕੀ ਕਰਦੇ ਹੈਗੇ, ਇੰਨਾ ਟਾਈਮ ਲਾਈ ਜਾਂਦੇ ਆ। ਕਹਿੰਦਾ ਇੱਥੇ ਸਮੈਲ ਮਾਰਦੀ ਸੀ, ਪਤਾ ਨਹੀਂ ਕੀ ਬਣਾਉਂਦੇ ਆ। ਬਾਕੀ ਦੇਖਦੇ ਆ, ਮੁੜ ਜੂ ਇੱਧਰ ਨੂੰ। ਮੁੜ ਜੀ ਭਰਾਵਾ ਮੁੜ ਜੀ, ਪੰਗਾ ਨਾ ਪਾ ਲਈਂ ਕਿਤੇ। ਵੋਲਵੋ ਦਾ ਇਹੀ ਨਜ਼ਾਰਾ ਵੀ, ਵੋਲਵੋ ਦੀ ਕਟਾਈ ਇੰਨੀ ਨਾ, ਜਿੱਥੋਂ ਮਰਜ਼ੀ ਘੁਮਾ ਦਿਓ ਇਹਨੂੰ। ਮੁੜਿਆ ਆ, ਮੁੜਿਆ ਮੁੜਿਆ ਮੁੜਿਆ। ਵੋਲਵੋ ਦਾ ਆਹੀ ਨਜ਼ਾਰਾ, ਇੰਨੀ ਕਟਾਈ ਹੈ, ਜਿੱਧਰ ਨੂੰ ਮਰਜ਼ੀ ਘੁਮਾ ਦਿਓ ਇਹਨੂੰ।
ਲਓ ਜੀ, ਡਿਲੀਵਰੀਆਂ ਆਪਣੀਆਂ ਰਹਿ ਗਈਆਂ ਤਿੰਨ, ਤੇ ਤੜਕੇ ਦੇ ਅੱਜ ਪੂਰਾ ਕੰਮ ਖਿੱਚ ਕੇ ਰੱਖਿਆ ਵੀ ਡਿਲੀਵਰੀਆਂ ਹੋ ਜਾਣ। ਪਰ ਆਹ ਵਾਲੀ ਡਿਲੀਵਰੀ ਤੇ ਆਏ ਆ ਤੇ ਬਾਈ ਹੁਣੀ ਕਹਿੰਦੇ ਯਾਰ ਅਸੀਂ ਉਧਰ ਸਟੋਰ ਤੇ ਹੈਗੇ ਆ ਤੇ ਉਧਰ ਹੁਣ ਤੁਰਨ ਲੱਗੇ ਆ। ਇਸ ਤੋਂ ਬਾਅਦ ਆਪਣੀਆਂ ਦੋ ਡਿਲੀਵਰੀਆਂ ਹੋਰ ਰਹਿ ਗਈਆਂ ਤੇ ਉਹ ਬਾਈ ਇੱਕ ਕਹਿੰਦਾ ਮੈਂ ਜਾਣਾ ਹੈਗਾ ਛੇਤੀ। ਤੇ ਦੇਖੋ ਹੁਣ ਕਦੋਂ ਕੁ ਆਉਂਦੇ ਹੈਗੇ ਆ, ਵੇਟ ਕਰੀ ਜਾਂਦੇ ਆ। ਟਰੱਕ ਆਪਣਾ ਡੌਕ ਤੇ ਆਲਰੇਡੀ ਲੱਗ ਚੁੱਕਿਆ ਏ, ਟਰੱਕ ਤਾਂ ਆਪਣਾ ਡੌਕ ਤੇ ਲਾਇਆ ਵਾ ਤੇ ਹੁਣ ਪਤਾ ਲੱਗੂ ਕਦੋਂ ਕੁ ਆਉਂਦੇ ਹੈਗੇ ਆ, ਵੇਟ ਕਰੀ ਜਾਂਦੇ ਆ ਭਾਈ। ਤੇ ਇੱਧਰ ਆ ਕਹਿੰਦੇ ਯਾਰ ਪਤਾ ਬੜਾ ਮਾੜੀ ਗੱਲ ਹੋਈ, ਕਹਿੰਦੇ ਉੱਤਰਕਾਸ਼ੀ ਦੇ ਵਿੱਚ ਕਹਿੰਦੇ ਕੋਈ ਲੈਂਡ ਸਲਾਈਡ ਹੋ ਗਿਆ, ਕਹਿੰਦੇ ਪੰਜਾਹ ਬੰਦੇ ਘੱਟੋ ਘੱਟ ਕਹਿੰਦੇ ਬੱਦਲ ਫਟ ਗਿਆ।
ਇਹ ਪਿੰਡ ਹੈ ਉੱਤਰਕਾਸ਼ੀ ਦਾ, ਜਿੱਥੇ ਬਹੁਤ ਸਾਰੇ ਹੋਟਲ ਸੀ, ਜਿੱਥੇ ਪਹਾੜ ਦਾ ਮਲਬਾ ਆਇਆ। ਬੱਦਲ ਫਟਣ ਤੋਂ ਬਾਅਦ ਬਹੁਤ ਸਾਰੇ ਘਰ ਸੀ ਇੱਥੇ, ਬਹੁਤ ਸਾਰੇ ਲੋਕ ਇੱਥੇ ਮੌਜੂਦ ਸੀ। ਜਦੋਂ ਇਹ ਤਬਾਹੀ ਮਚੀ ਹੈ, ਸੈਲਾਨੀ।
ਕੁਦਰਤ ਦੇਖ ਲਓ, ਬੰਦਾ ਕਿੰਨਾ ਮਰਜ਼ੀ ਕਰੀ ਚੱਲੇ, ਕੁਦਰਤ ਮੂਹਰੇ ਬਾਈ ਕੁਛ ਵੀ ਨਹੀਂ ਹੈਗਾ। ਤੇ ਜਿੰਨੀ ਕੁਦਰਤ ਨਾਲ ਖਿਲਵਾੜ ਹੋਈ ਜਾਂਦੀ ਆ, ਕੁਦਰਤ ਆਪ ਦਾ ਵੀ ਰੰਗ ਦਿਖਾਈ ਜਾਂਦੀ ਆ ਉਵੇਂ। ਤੇ ਮੈਨੂੰ ਲੱਗਦਾ ਪੰਜਾਹ ਤੋਂ ਵੱਧ ਕਹਿੰਦੇ ਆ ਬੰਦਿਆਂ ਦਾ ਨੁਕਸਾਨ ਹੋਇਆ, ਬਾਕੀ ਪਤਾ ਲੱਗੂ ਹੌਲੀ ਹੌਲੀ। ਹਜੇ ਹੁਣੀ ਖਬਰ ਆ ਗਈ ਆ ਹਜੇ। ਮੈਂ ਕਿਹਾ ਚੱਲ ਖਬਰਾਂ ਸੁਣ ਲੈਂਦਾ ਉਹਨਾਂ ਟਾਈਮ, ਜਿੰਨਾ ਟਾਈਮ ਉਹ ਆਉਂਦੇ ਨਹੀਂ ਹੈਗੇ। ਬਾਕੀ ਦੇਖਦੇ ਆ ਕਦੋਂ ਕੁ ਆਉਂਦੇ ਆ, ਫੋਨ ਕਰ ਯਾਰ ਉਹਨਾਂ ਨੂੰ। ਐਂ ਤਾਂ ਗਾਂਹ ਵਾਲਾ ਬੰਦਾ ਹੋਰ ਨਾ ਡਿਲੀਵਰੀ ਇੱਕ ਰਹਿ ਜੇ ਭਾਈ, ਰਹਿ ਜੇ ਨਾ, ਦੇਖਦੇ ਆ ਚੱਲ। ਤੇ ਲੋਡ ਆਪਾਂ ਨੂੰ ਗਿਆ ਮਿਲ ਤੇ ਮਾੜਾ ਜਿਹਾ ਥੱਲੇ ਉਤਰ ਕੇ ਆਉਣ ਲੱਗਾ ਸੀ ਕਿਉਂਕਿ ਬਲਾਈਂਡ ਸਪੌਟ ਤੋਂ ਲੱਗਣੀ ਆ। ਤੇ ਉਹ ਸਾਹਮਣੇ ਡੌਕ ਤੇ ਕਰਨਾ ਹੈਗਾ ਆਪਾਂ ਟਰੱਕ ਬੈਕ। ਫੋਰਕਲਿਫਟ ਵਾਲਾ ਰੈਡੀ ਆ, ਓਕੇ, ਕਾਰ ਕੂਰ ਹੈ ਨਹੀਂ, ਬਾ ਠੀਕ ਆ, ਲੱਗ ਜਾਣਾ ਹੁਣ ਆਪਣਾ ਬੈਕ। ਆ ਟਾਹਣਿਆਂ ਨਾਲ ਥੋੜਾ ਡਰ ਆ, ਇਹ ਨਾ ਟੱਚ ਕਰਨ, ਨਹੀਂ ਤਾਂ ਟਰੱਕ ਆਪਣਾ ਹੋ ਜਾਣਾ ਡੈਮੇਜ। ਇਹਨੂੰ ਮਾੜਾ ਦੇਖ ਕੇ ਆਪਾਂ ਲੰਘਾਵਾਂਗੇ। ਪਿੱਪਲ ਵਰਗਾ ਦਰਖਤ ਆ ਬਈ ਆਹ, ਜਮਾਂ ਹੀ ਸੇਮ ਟੂ ਸੇਮ ਪਿੱਪਲ ਦੇ ਪੱਤੇ ਜਿਵੇਂ ਹੁੰਦੇ ਆ। ਲੈ ਵੀ ਇਹ ਲੋਡ ਹੈਗਾ ਆਪਣਾ ਟਾਈਲਾਂ ਦਾ ਚੱਕਣਾ, ਜਿਹੜੀਆਂ ਟਾਈਲਾਂ ਹੁੰਦਾ ਨਾ ਮਾਰਬਲ, ਲੋਡ ਭਾਰਾ ਹੋਣਾ। ਤੇ ਡੌਕ ਤੇ ਪਾਣੀ ਦੇਖੋ, ਟ੍ਰੇਲਰ ਦੇ ਟਾਇਰ ਜਿਹੜੇ ਹੈਗੇ ਆ ਰਿਮਾਂ ਤੱਕ ਡੁੱਬ ਗਏ। ਡੌਕਾਂ ਪਿੱਛੇ ਨੂੰ ਨੀਵੀਆਂ ਹੁੰਦੀਆਂ ਨਾ, ਪਾਣੀ ਖੜਾ ਏ, ਕੱਢਿਆ ਕੁੱਢਿਆ ਇੰਨਾ ਨਹੀਂ ਹੈ। ਲੈ ਵੀ ਲੋਡ ਕਰਨ ਲੱਗ ਗਏ, ਕਹਿੰਦੇ ਵੀਹ ਕੁ ਮਿੰਟਾਂ 'ਚ ਆਪਣਾ ਲੋਡ ਹੋ ਜਾਣਾ। ਉਹ ਬਾਈ ਇੱਕ ਕੰਟੇਨਰ ਵਾਲਾ ਆਇਆ, ਦੇਖੋ ਸਾਰਾ ਸਮਾਨ ਜਿਹੜਾ ਕੰਟੇਨਰ ਆ ਨਾ, ਪੱਥਰ ਦੇਖੋ ਆਸੇ-ਪਾਸੇ ਐਕਸਪੋਰਟ ਹੁੰਦਾ, ਮੈਨੂੰ ਲੱਗਦਾ ਵੀ ਚਲੋ ਚਾਈਨਾ ਚੋਂ ਆਇਆ ਹੋਣਾ ਜਾਂ ਹੋਰ ਪਾਸਿਓਂ। ਆ ਬਾਈ ਨੇ ਕੰਟੇਨਰ ਲਾਉਣਾ ਇੱਥੇ, ਇਹ ਲਾਊਗਾ ਤੇ ਆਪਾਂ ਇੱਥੋਂ ਲੱਦੀ ਜਾਂਦੇ ਆ। ਤੇ ਡੌਕ ਹੈਗੀ ਆ ਸੇਮ ਹੀ, ਤੇ ਜਦੋਂ ਆਪਣਾ ਟਰੱਕ ਨਿਕਲ ਗਿਆ ਉਦੋਂ ਬਾਅਦ ਬਾਈ ਬੈਕ ਕਰੂਗਾ। ਤੇ ਇਦਾਂ ਦਾ ਹੈਗਾ ਸਿਸਟਮ। ਤੇ ਇੱਧਰਲੇ ਪਾਸੇ ਬਾਈ ਬੈਂਚ ਬਣਾਇਆ ਗੋਰਿਆਂ ਦਾ ਨਾ, ਸਿਗਰਟ ਪੀਣ ਵਾਲਾ, ਕਿਉਂਕਿ ਸ਼ੌਕੀਨ ਬਹੁਤ ਆ। ਸਿਸਟਮ ਦੇਖੋ ਕੀ ਬਣਾਇਆ, ਇੱਥੋਂ ਦੀ ਮੋਰੀ ਆ, ਜਦੋਂ ਸਿਗਰਟ ਪੀਂਦੇ ਆ ਸਵਾਹ ਸੂਹ ਇਹਦੇ ਵਿੱਚ ਸਿੱਟਦੇ ਆ, ਥੱਲੇ ਬਣਾਈ ਹੋਈ ਟੋਕਰੀ, ਉਹ 'ਚ ਸਾਰਾ ਕੁਝ ਜਮ੍ਹਾਂ ਹੋਈ ਜਾਂਦਾ ਤਾਂ ਕਿ ਅੱਗ ਉੱਗ ਨਾ ਲੱਗੇ, ਸੇਫਟੀ ਪਰਪਸ। ਲਓ ਵੀ ਗੁੱਡ ਟੂ ਗੋ ਆ। ਆਹ ਲਾਦਾ ਪੱਥਰ ਭਾਰਾ ਬਹੁਤ, ਤੇ ਇੱਧਰਲੇ ਪਾਸੇ ਵੱਡੀ ਸਕੱਟ ਲਾਈ ਆ। ਮੈਂ ਇੱਕ ਬੈਲਟ ਐਕਸਟਰਾ ਪਾਈ ਆ, ਮੈਂ ਕਿਹਾ ਕਈ ਵਾਰ ਇੱਧਰ ਨੂੰ ਪਲਟ ਨਾ ਜਾਵੇ, ਪਰ ਟਰਨਾ ਟੁਰਨਾ ਦੇਖ ਕੇ ਮਾਰਨੀਆਂ ਪੈਣੀਆਂ ਕਿਉਂਕਿ ਉਸ ਉੱਧਰ ਦੇ ਪਾਸੇ ਥੋੜ੍ਹਾ ਜਿਹਾ ਭਾਰ ਵੱਧ ਆ, ਫਿਰ ਕਈ ਵਾਰ ਟ੍ਰੇਲਰ ਇੱਕ ਪਾਸੇ ਨੂੰ ਜਾ ਵੜਦਾ। ਤੇ ਪੂਰਾ ਹੈਵੀ ਲੋਡ ਹੈਗਾ। ਤੇ ਇੰਨਾ ਟਾਈਲਾਂ ਵਾਲੇ ਵੇਅਰ ਹਾਊਸ 'ਚ ਬਈ ਆਪਾਂ ਚੱਕਿਆ ਏ। ਤੇ ਹੁਣ ਸਾਰਾ ਗੁੱਡ ਟੂ ਗੋ ਆ, ਇੱਧਰ ਬੈਲਟ ਮਾਰਤੀ, ਉੱਧਰ ਬੈਲਟਾਂ ਮਾਰਤੀਆਂ, ਗੁੱਡ ਟੂ ਗੋ ਆ। ਪੇਪਰ ਵਰਕ ਫੜਦੇ ਆ ਤੇ ਮੁੜ ਕੇ ਚੱਲਦੇ ਆ।
ਲਓ ਵੀ ਇੰਨੇ ਦਿਨਾਂ ਬਾਅਦ ਨਾ ਮੀਂਹ ਪਿਆ ਏ, ਗਰਮੀ ਇੰਨੀ ਹੁੰਦੀ ਸੀਗੀ, ਬਹੁਤ ਟਾਈਮ ਬਾਅਦ ਮੀਂਹ ਪਿਆ ਅੱਜ। ਤੇ ਮੌਸਮ ਬਾਈ ਇੰਨਾ ਕੁ ਜ਼ਿਆਦਾ ਸੋਹਣਾ ਹੋਇਆ ਵਾ ਨਾ, ਇੰਨਾ ਕੁ ਜ਼ਿਆਦਾ ਸੋਹਣਾ ਹੋਇਆ। ਤੇ ਮਗਰਲੇ ਕਲਿੱਪ 'ਚ ਤੁਸੀਂ ਦੇਖਿਆ ਹੀ ਹੋਣਾ ਕਿ ਇੰਨਾ ਕੁ ਸੋਹਣਾ ਨਜ਼ਾਰਾ ਵੱਜਿਆ ਪਿਆ ਨਾ। ਤੇ ਪਹਿਲਾਂ ਇੱਧਰ ਚੈੱਕ ਕਰੋ, ਅਰਨੋਲਡ ਅੱਗੇ ਫਿਲਮ ਦੇਖਦੇ ਹੁੰਦੇ ਸੀਗੇ ਤੇ ਅਰਨੋਲਡ ਦੀ ਕਹਿੰਦੇ ਇੱਥੇ ਟਰਾਂਸਪੋਰਟ ਖੋਲੀ ਵੀ ਆ। ਤੇ ਸਾਹਮਣੇ ਕਹਿੰਦੇ ਡਿੱਗਦਾ ਹੋਇਆ ਝਰਨਾ ਪਾਣੀ ਨਾ। ਪਿਛਲੀ ਵਾਰ ਆਹ ਸਾਰਾ ਬ੍ਰੇਕ ਚੈੱਕ ਨਵਾਂ ਬਣਾਇਆ ਹੋਇਆ ਵਾ, ਪਿਛਲੀ ਵਾਰ ਇੱਥੇ ਕੱਚਾ ਕੁੱਚਾ ਜਿਹਾ ਹੁੰਦਾ ਸੀ, ਉਹ ਹੁਣ ਪੱਥਰ ਲਾ ਕੇ ਪਾਣੀ ਲਗਾਤਾਰ ਚੱਲਦਾ ਹੀ ਰਹਿੰਦਾ। ਉਹ ਸਾਹਮਣੇ ਡਿੱਗਦਾ ਪਾਣੀ, ਤਾਜ਼ਾ ਤਾਜ਼ਾ ਫਰੈਸ਼ ਪਾਣੀ ਜਮਾ। ਤੇ ਮੈਂ ਕਿਹਾ ਵੀ ਅੱਜ ਮੌਸਮ ਇੰਨਾ ਕੁ ਸੋਹਣਾ ਹੋਇਆ ਵਾ ਨਾ, ਬੀਸੀ ਤੋਂ ਸੋਹਣਾ ਯਾਰ, ਬ੍ਰਿਟਿਸ਼ ਕੋਲੰਬੀਆ ਤੋਂ ਸੋਹਣਾ। ਜਿਹੜਾ ਕੈਨੇਡਾ ਆਇਆ ਨਾ, ਜਿਵੇਂ ਕਹਿੰਦੇ ਜਿਹੜਾ ਲਾਹੌਰ ਨਹੀਂ ਗਿਆ ਸਮਝ ਲਓ ਜੰਮਿਆ ਹੀ ਨਹੀਂ ਹੈਗਾ, ਤੇ ਜਿਹੜਾ ਵੀ ਕੈਨੇਡਾ 'ਚ ਰਹਿ ਗਏ ਬੀਸੀ ਵਿੱਚ ਨਹੀਂ ਆਇਆ ਤੇ ਸਮਝ ਲਓ ਜੰਮਿਆ ਹੀ ਨਹੀਂ। ਇੱਧਰ ਮਾੜਾ ਵਿਊ ਚੈੱਕ ਕਰੋ, ਵਾਹ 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 ਵਾਹ, ਰੂਹ ਖੁਸ਼ ਹੁੰਦੀ ਆ। ਕੈ ਉਹਦੇ ਕੋਲੋਂ ਮੋਬਾਈਲ ਦਾ ਕੈਮਰਾ ਉਹਨਾਂ ਇਨਸਾਫ ਨਹੀਂ ਕਰਦਾ ਕਰਦਾ ਪਿਆ ਜਿੰਨਾ ਸੋਹਣਾ ਵਿਊ ਦੀਂਦਾ ਪਿਆ। ਪਹਾੜ ਸੋਹਣੇ ਸੋਹਣੇ, ਉੱਚੇ ਉੱਚੇ ਤੇ ਹਰੇ ਹਰੇ ਪਹਾੜ, ਤੇ ਪਹਾੜਾਂ ਤੋਂ ਬਈ ਥੱਲੇ ਉਤਰੇ ਬੱਦਲ। ਕਿਆ ਬਾਤ ਹੈ ਯਾਰ, ਕੁਦਰਤ ਕਿੰਨੀ ਸੋਹਣੀ ਆ ਜੇ ਬੰਦਾ ਦੇਖੇ ਨਾ। ਬੰਦਾ ਆਪਣਾ ਥੋੜਾ ਪਦਾਰਥਵਾਦੀ ਵਾ ਜ਼ਿਆਦਾ ਹੋ ਗਿਆ, ਗੋਰੇ ਇਹਨਾਂ ਚੀਜ਼ਾਂ ਥੋੜਾ ਦੂਰ ਆ। ਗੋਰੇ ਦਾ ਭਰਾਵਾ ਜੰਗਲਾਂ ਦੇ ਵਿੱਚ ਘਰ ਬਣਾ ਕੇ ਰਹੀ ਜਾਂਦੇ ਆ, ਕੁਦਰਤ ਦੇ ਇੰਨਾ ਨੇੜੇ ਹੈਗੇ ਇਹ। ਤੇ ਆਪਾਂ ਤਾਂ ਕੁਦਰਤ ਦਾ ਉਹਦੇ ਕੋਲੋਂ ਨਾਸ ਮਾਰਦਾ। ਸਾਰੇ ਹੀ ਆਉਣੇ ਆ ਆਪਾਂ, ਕਿਸੇ ਨੂੰ ਆਪਾਂ ਕਹਿੰਦੇ ਨਹੀਂ, ਟਾਰਗੇਟ ਨਹੀਂ ਕਰਦੇ, ਵੈਸੇ ਗੱਲ ਕਰਦੇ ਆ ਵੀ ਦੇਖੋ ਯਾਰ ਕੁਦਰਤ ਕਿੰਨੀ ਸੋਹਣੀ ਆ ਹਨਾ, ਕਿੰਨੇ ਸੋਹਣੇ ਯਾਰ ਬੱਦਲ ਆ, ਇੰਨੇ ਕੁ ਸੋਹਣੇ ਲੱਗਦੇ ਨਾ ਪਹਾੜਾਂ ਤੋਂ ਥੱਲੇ ਉਤਰੇ ਵੇ। ਤੇ ਪਹਾੜਾਂ ਤੋਂ ਥੱਲੇ ਉਤਰੇ ਬੱਦਲ, ਤੇ ਉਧਰ ਕਹਿੰਦੇ ਔਰੇਂਜ ਦਾ ਪੀਟਰ ਬੈਲਟ ਵੀ ਆ ਗਿਆ, ਜਿਹਨੇ ਚਾਰ ਚੰਨ ਹੋਰ ਲਾਤੇ ਇਹ ਦ੍ਰਿਸ਼ ਨੇ। ਤੇ ਤੁਸੀਂ ਵੀ ਬਾਈ ਆਪਣਾ ਜੇ ਬਲੌਗ ਵਧੀਆ ਲੱਗਦਾ, ਆਹ ਵਾਲਾ ਚੈਨਲ ਸਬਸਕ੍ਰਾਈਬ ਕਰੋ KINDA SURREY WALA, ਤੇ ਜਿਹੜਾ ਸਬਸਕ੍ਰਾਈਬ ਵਾਲਾ ਬਟਨ ਹੈਗਾ ਉਹਦੇ ਮਾਰ ਦਿਓ ਬਾਈ ਜੀ ਉਂਗਲ, ਤੇ ਐਦਾਂ ਹੀ ਤੁਹਾਨੂੰ ਸੋਹਣੇ ਸੋਹਣੇ ਵਿਊ ਤੇ ਆਪਣੇ ਇਸ ਉਹਦੇ ਕੋਲੋਂ ਲਾਣੇਦਾਰ ਦੇ ਨਾਲ ਤੁਹਾਨੂੰ ਦੇਖਣ ਨੂੰ ਮਿਲਦੇ ਰਹਿਣਗੇ। ਚਲੋ ਲਾਣੇਦਾਰਾ ਚੱਲੀਏ ਕਰਾਂ, ਬਾਟ ਆਪਣੀ ਅੱਧੀ ਨਾਲੋਂ ਥੋੜੀ ਘੱਟ ਨਿਕਲੀ ਆ। ਤੇ ਅੱਜ ਰਾਤ ਨੂੰ ਬਾਈ ਆਪਾਂ ਪਿੰਡ ਪਹੁੰਚ ਜਾਣਾ, ਰਾਤ ਨੂੰ ਇੱਕ ਵਜੇ ਤੱਕ ਪਹੁੰਚ ਜਾਣਾ।
ਲਓ ਜੀ ਮਿੱਤਰੋ, ਪਹੁੰਚ ਗਏ ਆ ਬ੍ਰੇਕ ਚੈੱਕ ਤੇ, ਤੇ ਸਾਹਮਣੇ ਚੰਦ ਦੇਖ ਕੇ ਲੱਗਦਾ ਪੁੰਨਿਆ ਨੇੜੇ ਆ, ਥੋੜਾ ਜਿਹਾ ਰਹਿ ਗਿਆ ਗੋਲ ਹੋਣ ਵਾਲਾ, ਤੇ ਮੈਨੂੰ ਲੱਗਦਾ ਵੀ ਪਰਸੋਂ ਚੌਥੇ ਤੱਕ ਪੁੰਨਿਆ ਹੋਊਗੀ, ਚੰਦ ਨੇ ਹੋ ਜਾਣਾ ਜਮਾ ਗੋਲ। ਤੇ ਹੁਣ ਆਪਾਂ ਉਤਰਨਾ ਡਾਊਨ ਹਿੱਲ ਇੱਥੋਂ ਦੇਖ ਕੇ ਹੌਲੀ ਹੌਲੀ, ਲੋਡ ਭਾਰਾ ਹੈਗਾ ਤੇ ਬਚਾ ਕੇ ਤਾਰਾਂਗੇ। ਰਾਤ ਨੂੰ ਆਪਾਂ ਬਾਈ ਜੀ ਬਾਰਾਂ ਇੱਕ ਵਜੇ ਤੱਕ ਪਹੁੰਚ ਜਾਣਾ। ਬਾਈ ਕਿੱਥੇ ਲਾਏਗਾ ਲੰਘ ਲੈਣ ਦੀ। ਲੈ ਵੀ ਇਦੋਂ ਪਹਿਲਾਂ ਕੋਈ ਡਿੱਕੇ 'ਚ ਟਰੱਕ ਲਾਵੇ, ਇੱਥੋਂ ਟਰੱਕ ਕੱਢ ਕੇ ਕਰਾਂ। ਬਾਈ ਮੀਂਹ ਨੇ ਕਹਿੰਦੇ ਪੂਰਾ ਕਹਿਰ ਮਚਾਇਆ ਪਿਆ, ਇੰਨਾ ਮੀਂਹ ਪੈਂਦਾ ਨਾ ਮੂਹਰੇ ਬਿਲਕੁਲ ਵੀ ਨਹੀਂ ਦੀਦਾ, ਵਿਜੀਬਿਲਟੀ ਇੰਨੀ ਘੱਟ ਹੋਈ ਵੀ ਆ। ਤੇ ਆਪਾਂ ਪਰ ਉਹ ਬਾਈ ਉਹਨਾਂ ਦੇ ਮਗਰ ਲਾ ਕੇ ਹੌਲੀ ਹੌਲੀ ਤੁਰੇ ਜਾਣਾ, ਤੇ ਪਤਾ ਨਹੀਂ ਕਿੱਥੋਂ ਕੁ ਤੱਕ ਪੈਂਦਾ। ਅੱਜ ਤਕਰੀਬਨ ਮੰਨ ਕੇ ਚਲੋ ਅੱਧੇ ਤੋਂ ਵੱਧ ਰਾਹ ਮੀਂਹ ਮਿਲਿਆ ਰਾਤ ਨੂੰ, ਪਰ ਸੜਕਾਂ ਕਾਲੀਆਂ ਕਰਕੇ ਨਾ ਇੱਕ ਪੱਟੀਆਂ ਦੇ ਸਹਾਰੇ ਜਾਣਾ ਪੈਂਦਾ ਤੇ ਵਿਜੀਬਿਲਟੀ ਘੱਟ ਜਾਂਦੀ ਆ। ਤੇ ਪਹਾੜਾਂ ਦੇ ਵਿੱਚ ਤਾਂ ਉਹੀ ਨਹੀਂ ਯਾਰ ਦਿਖਦਾ, ਕਿਉਂਕਿ ਸਪੀਡ ਹੈਗੀ ਆ ਸੌ ਸੂ ਦੀ, ਜਾਣਾ ਉਹਨੇ ਤੇ ਪੈਂਦਾ ਏ। ਤੇ ਚਲੋ ਆਪਾਂ ਬਚਾ ਕੇ ਜਾਂਦੇ ਆ। ਰਹਿ ਗਿਆ ਆਪਾਂ ਨੂੰ ਬਸ ਡੇਢ ਸੌ ਕਿਲੋਮੀਟਰ ਰਹਿ ਗਿਆ, ਖਿੱਚ ਦੇਣਾ ਆਪਾਂ ਡੇਢ ਘੰਟੇ ਚ ਐਨ ਮਾਰਨਾ, ਬਾਬਾ ਰੱਖੇ ਸੁੱਖ। ਬਾ ਮੀਂਹ ਘੱਟ ਜੇ ਬਸ ਮਾੜਾ ਜਿਹਾ, ਫੇਰ ਆਪਾਂ ਖਿੱਚ ਲੈਣਾ ਕੰਮ। ਲੈ ਵੀ ਮਿੱਤਰੋ, ਯਾਰਡ ਦੇ ਗੇਟ 'ਚ ਆ ਗਏ ਤੇ ਬੁੱਕਾਂ ਦੇ ਇਹ ਪੰਗੇ ਹੁੰਦੇ ਆ, ਸਿਰਫ ਛੇ ਮਿੰਟਾਂ ਦੀ ਡਰਾਈਵ ਰਹਿ ਗਈ। ਇਸੇ ਵਲੌਗ ਵਿੱਚ ਤੁਸੀਂ ਦੇਖਿਆ ਹੋਣਾ ਉਦਣ ਚਾਰਾਂ ਦੀ ਰਹਿ ਗਈ ਸੀ, ਤੇ ਲਓ ਜੀ ਪੰਜਾਂ ਦੀ ਰਹਿ ਗਈ ਆ। ਇਦੂ ਪਹਿਲਾਂ ਕਿ ਬੁੱਕ ਲਾਲ ਹੋਵੇ ਬੁੱਕੇ, ਇਹਨੂੰ ਇੱਥੇ ਆਪਾਂ ਬੰਦ ਕਰ ਦੇਣਾ ਤੇ ਹੌਲੀ ਹੌਲੀ ਕਰਦੇ ਹੋਏ ਟਰੱਕ ਆਪਾਂ ਅੰਦਰ ਲੈ ਜਾਣਾ। ਤੇ ਤਾਂ ਕਰਕੇ ਇਹਨਾਂ ਬੁੱਕਾਂ ਦਾ ਇੰਨਾ ਚੱਕਰ ਹੈਗਾ, ਜੇ ਮੁੱਕ ਜਾਂਦੀ ਵੀ ਉੱਥੇ ਹੀ ਰੁਕਣਾ ਪੈਣਾ ਸੀ, ਉਦੋਂ ਬਾਅਦ ਆਪਾਂ ਟਰੱਕ ਨਹੀਂ ਚਲਾ ਸਕਦੇ। ਇਹ ਪੰਗੇ ਹੈਗੇ ਆ ਬੁੱਕਾਂ ਦੇ। ਤੇ ਹੁਣ ਇਹਨੂੰ ਆਪਾਂ ਕਰਕੇ ਬੰਦ ਤੇ ਗੇਟ ਖੋਲ ਕੇ ਮੁੜ ਕੇ ਅੰਦਰ ਕਰਦੇ ਆ ਐਂਟਰੀ। ਲਓ ਜੀ ਪਹੁੰਚ ਗਏ ਯਾਰਡ ਦੇ ਵਿੱਚ ਤੇ ਚੱਕੀ ਆਪਣਾ ਬੋਰੀਆ ਬਿਸਤਰਾ ਤੇ ਚੱਲ ਗਏ ਕਰਾਂ ਗੱਡੀ ਦੇ ਵਿੱਚ ਰੱਖੀਏ। ਟਰੱਕ ਆਪਾਂ ਕਰਤਾ ਬਾਈ ਪਾਰਕ, ਤੇ ਟਰੱਕ ਬਾਈ ਜੀ ਆਪਣਾ ਹੋ ਗਿਆ ਯਾਰਡ ਦੇ ਵਿੱਚ ਪਾਰਕ, ਤੇ ਹੁਣ ਚੱਲਿਆ ਗੱਡੀ ਵੱਲ ਨੂੰ। ਤੇ ਕੱਲ ਦੀ ਅਪਡੇਟ ਇਹ ਹੈਗੀ ਆ, ਲੋਡ ਮੈਨੂੰ ਲੱਗਦਾ ਵੀ ਸ਼ਾਇਦ ਬਾਈ ਕਹਿੰਦਾ ਹੋਊਗਾ, ਪਰ ਹੈ ਛੋਟਾ ਗੇੜਾ, ਬਾਹਲਾ ਛੋਟਾ ਵੀ ਹੈ ਨਹੀਂ, ਤੇ ਪਰ ਆਪਣੀ ਕੰਪਨੀ ਦੇ ਨਹੀਂ ਹੈਗਾ, ਬਾਹਰੋਂ ਕਹਿੰਦੇ ਕੋਈ ਲੋਡ ਚੱਕਿਆ ਵਾ। ਬਾਕੀ ਹੁਣ ਪਤਾ ਲੱਗੂ ਕਿਹੜਾ ਲੋਡ ਆ, ਜਿੱਥੋਂ ਤੱਕ ਮੈਨੂੰ ਲੱਗਦਾ ਵੀ ਸ਼ਾਇਦ ਅੱਧਾ ਪੌਣਾ ਟ੍ਰੇਲਰ ਹੋਊਗਾ। ਤੇ ਬਾਕੀ ਬਾਈ ਜਾ ਕੇ ਦੇਖਦੇ ਆ ਕੀ ਹਿਸਾਬ ਕਿਤਾਬ ਬਣਦਾ। ਤੇ ਬਾਕੀ ਐਡਾ ਕੁ ਬਲੌਗ ਬਣਿਆ, ਜੇ ਵਧੀਆ ਲੱਗਿਆ ਤਾਂ ਬਾਈ ਜਰੂਰ ਲਾਈਕ ਤੇ ਸ਼ੇਅਰ ਕਰਿਓ, ਤੇ ਕੱਲ੍ਹ ਨੂੰ ਆਪਾਂ ਫੇਰ ਨਵਾਂ ਦੁਬਾਰਾ ਬਲੌਗ ਸਟਾਰਟ ਕਰ ਲਾਂਗੇ। ਤੇ ਬਾਕੀ ਜਿਹੜੇ ਵੀ ਬਾਈ ਕਮੈਂਟ ਕਰਦੇ ਆ, ਤੁਹਾਡਾ ਬਾਈ ਜੀ ਬਹੁਤ ਬਹੁਤ ਧੰਨਵਾਦ। ਰਾਤ ਦਾ ਵੱਜ ਗਿਆ ਜੀ, ਕਿੰਨੇ ਵੱਜਣ ਵਾਲੇ, ਮੈਨੂੰ ਲੱਗਦਾ ਸਵਾ ਇੱਕ ਹੋਣ ਵਾਲਾ ਯਾਰ ਸ਼ਾਇਦ। ਤੇ ਘਰੇ ਜਾਂਦੇ ਨੂੰ ਆਪਾਂ ਨੂੰ ਡੇਢ ਪੌਣੇ ਦੋ, ਉਹੀ ਤਿੰਨ ਤੋਂ ਨੂੰ ਵੱਜ ਜਾਣੇ ਸੌਂਦੇ ਕਰਦਿਆਂ ਨੂੰ, ਤੇ ਤੜਕੇ ਸਾਰੇ ਸੱਤ ਕੁ ਵਜੇ ਆਪਾਂ ਫੇਰ ਮੁੜ ਆਉਣਾ। ਇੱਕ ਹਿਸਾਬ ਨਾਲ ਰੋਟੀ ਪਾਣੀ ਵੀ ਚੱਕਣ ਜਾਣਾ। ਤੇ ਬਾਕੀ ਇੰਨੀ ਕੁ ਹਾਜ਼ਰੀ ਕਰੋ ਕਬੂਲ, ਮਿਲਦੇ ਆਪਾਂ ਕੱਲ ਨੂੰ ਇੱਕ ਨਵੇਂ ਬਲੌਗ ਦੇ ਵਿੱਚ। ਉਦੋਂ ਤੱਕ ਲਈ ਬਾਬਿਓ ਰੱਬ ਰਾਖਾ।